ਦੋਸਤੋ, ਅੱਜ ਕੱਲ੍ਹ ਦੇ ਪੀੜ੍ਹੀ ਨੂੰ ਸ਼ਾਇਦ ਨਾ ਪਤਾ ਹੋਵੇ ਵੀ ਪਹਿਲਾਂ ਜੋ ਨਲਕੇ ਚੱਲਦੇ ਸੀ, ਨਹਿਰਾਂ ਦੇ ਕਿਨਾਰੇ ਸੀ, ਹੁਣ ਬਹੁਤ ਘਟ ਚੁੱਕੇ ਨੇ। ਆਹ ਤੁਹਾਨੂੰ ਦਿਖਾ ਰਹੇ ਹਾਂ, ਜਿਸ ਨੂੰ ਕਿ ਕੁੱਤਾ ਨਲਕਾ ਵੀ ਕਿਹਾ ਜਾਂਦਾ ਹੈ। ਇਹ ਲੱਗਿਆ ਹੋਇਆ ਸੰਗਰੂਰ ਤੋਂ ਜਦੋਂ ਨਾਭੇ ਨੂੰ ਲਿੰਕ ਰੋਡ ਜਾਂਦੀ ਹੈ। ਇਹ ਚੱਲਦਾ ਵੀ ਹੈ, ਤੁਹਾਨੂੰ ਅਸੀਂ ਚਲਾ ਕੇ ਵੀ ਦਿਖਾਵਾਂਗੇ। ਦੋਸਤੋ, ਇਹ ਨਲਕੇ ਆ ਜਿਹੜੇ ਪਹਿਲਾਂ ਸਾਰੇ ਇਹੀ ਚੱਲਦੇ ਸੀਗੇ। ਆ ਸਾਡੇ ਸ਼ਰੇਸ਼ ਜੀ ਤੁਹਾਨੂੰ ਦਿਖਾ ਰਹੇ ਨੇ। ਉੱਪਰ ਇਹਦੇ ਲਿਖਿਆ ਵੀ ਪਿਆ ਦਰਖਤ ਤੇ, ਠੰਡਾ ਪਾਣੀ, ਠੰਡਾ ਪਾਣੀ ਪੀਓ। ਇਹਦਾ ਪਾਣੀ ਵੀ ਬਹੁਤ ਠੰਡਾ ਹੈ। ਦੇਖਦੇ ਆ ਪਾਣੀ ਕਿੰਨਾ ਕੁ ਠੰਡਾ ਇਹਦਾ। ਵਾਕਈ ਠੰਡਾ ਪਾਣੀ ਹੈ, ਪਰ ਅੱਜ ਦੇ ਸਮੇਂ ਵਿੱਚ ਇਹ ਨਲਕੇ ਬਹੁਤ ਘਟ ਚੁੱਕੇ ਨੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਆ ਤੁਹਾਨੂੰ ਅਸੀਂ ਵਿਊ ਵੀ ਦਿਖਾ ਰਹੇ ਹਾਂ। ਇਹ ਨਾਭਾ ਤੋਂ ਸੰਗਰੂਰ ਨੂੰ ਜਿਹੜੀ ਲਿੰਕ ਰੋਡ ਜਾ ਰਹੀ ਹੈ, ਆ ਤੁਹਾਨੂੰ ਦਿਖਾ ਰਹੇ ਹਾਂ। ਕੋਟ ਖੁਰਦ, ਕੋਟ ਖਰਾਂ, ਮਲੇ ਕੇ ਇਹ ਪਿੰਡ ਨੂੰ ਰੋਡ ਜਾਂਦੀ ਹੈ ਕੋਟ ਖੁਰਦ ਨੂੰ। ਇੱਧਰ ਮੰਦਿਰ ਵੀ ਹੈ, ਲਿੰਕ ਰੋਡ ਹੈ, ਦਰਖਤ ਬਹੁਤ ਹੈ ਇਸ ਰੋਡ ਤੇ। ਆ ਤੁਹਾਨੂੰ ਦਿਖਾ ਰਹੇ ਹਾਂ ਮੇਲਾ ਮਾਤਾ ਸ਼ੀਤਲਾ ਮੰਦਿਰ, ਮਾਤਾ ਮਦਾਨਨ ਵਾਲੀ ਦਾ ਮੰਦਿਰ, ਪਿੰਡ ਕਲਰ, ਕੋਟ ਨਾਭਾ, ਧੂਰੀ ਤਿੰਨ ਕਿਲੋਮੀਟਰ। ਅਗਰ ਵੀਡੀਓ ਚੰਗੀ ਲੱਗੀ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਧੰਨਵਾਦ।